ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਕੀਆਂ ਸੰਗਤਾਂ, ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਿੰਘ ਸਭਾ ਫੌਂਦੀ ਵੱਲੋਂ ਬਹੁਤ ਵੱਡੇ ਪੱਧਰ ਤੋਂ ਉਪਰਾਲਾ ਕੀਤਾ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਸਦਕਾ ਜਪਜੀ ਸਾਹਿਬ ਦੀ ਸੰਥਿਆ ਸੰਪੂਰਨ ਹੋ ਚੁੱਕੀ ਹੈ ਜੀ। ਆਰੰਭ ਕਰਾਂਗੇ ਸ੍ਰੀ ਜਾਪ ਸਾਹਿਬ। ਇਹ ਬਾਣੀ ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਜੀ ਦੇ ਮੁਖਾਰਬਿੰਦ ਚੋਂ ਉਚਾਰਨ ਕੀਤੀ ਹੋਈ ਬਾਣੀ ਹੈ। ਜਿੰਨੀਆਂ ਬਾਣੀਆਂ ਕਲਗੀਧਰ ਦਸ਼ਮੇਸ਼ ਪਿਤਾ ਮਹਾਰਾਜ ਜੀ ਨੇ ਉਚਾਰਨ ਕੀਤੀਆਂ, ਉਹਦੇ ਵਿੱਚੋਂ ਇਹਨੂੰ ਸਰਮੌਰ ਮੰਨਿਆ ਗਿਆ ਹੈ। ਹੁਣ ਤੁਸੀਂ ਕਹੋਗੇ, ਭਾਈ ਜੀ, ਇਹ ਸਰਮੌਰ ਕਿਉਂ ਹੈ? ਬਾਣੀਆਂ ਸਾਰੀਆਂ ਸਰਮੌਰ ਨੇ ਗੁਰੂ ਕੀ ਸੰਗਤ, ਪਰ ਇਹ ਪਾਵਨ ਪਵਿੱਤਰ ਬਾਣੀ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਅੰਮ੍ਰਿਤ ਦੀ ਦਾਤ ਵੇਲੇ ਉਚਾਰਨ ਕੀਤੀ ਜਾਂਦੀ ਹੈ, ਤਾਂ ਕਈ ਵਿਦਵਾਨਾਂ ਨੇ ਇਹਨੂੰ ਸਰਮੌਰ ਮੰਨਿਆ ਗਿਆ ਹੈ। ਗੁਰੂ ਕੀ ਸੰਗਤ, ਇਹ ਬਾਣੀ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ 199 ਸ਼ਲੋਕਾਂ ਦੀ ਹੈ ਤੇ ਜਿੰਨੀ ਬਾਣੀ ਹੈ ਸਾਹਿਬਾਂ ਜੀ ਨੇ ਛੰਦਾਂ ਵਿੱਚ ਉਚਾਰਨ ਕੀਤੀ ਹੈ। ਛੰਦਾਂ ਤੋਂ ਭਾਵ ਜੈਸੇ ਸਵਈਆ ਹੋ ਗਿਆ, ਛੰਦ ਹੋ ਗਏ, ਇਹਦੇ ਤੋਂ ਭਾਵ ਗੁਰੂ ਕੀ ਸੰਗਤ ਹੁੰਦਾ ਹੈ ਕਿ ਬਾਣੀ ਨੂੰ ਉਚਾਰਨ ਕਿਸ ਤਰੀਕੇ ਨਾਲ ਕਰਨਾ ਹੈ। ਤੇ ਮਹਾਰਾਜ ਜੀ ਨੇ ਇਹਨੂੰ ਛੰਦਾਂ ਵਿੱਚ ਉਚਾਰਨ ਕੀਤਾ ਹੈ। ਰਾਗੀ ਸਿੰਘਾਂ ਵਾਸਤੇ ਇਹ ਜ਼ਿਆਦਾ ਕਿਰਪਾ ਹੋਈ ਹੁੰਦੀ ਹੈ। ਸ਼ਲੋਕ ਹੋ ਗਏ, ਪੌੜੀ ਹੋ ਗਈ, ਛੰਦ ਹੋ ਗਏ, ਸਵਈਆ ਹੋ ਗਿਆ, ਇਹਨੂੰ ਉਚਾਰਨ ਕਿਸ ਤਰ੍ਹਾਂ ਕੀਤਾ ਜਾਂਦਾ ਹੈ ਬਾਣੀ ਦੀ ਚਾਲ ਨੂੰ। ਤੇ ਗੁਰੂ ਕੀ ਸੰਗਤ, ਸਾਹਿਬਾਂ ਨੇ ਕਿਰਪਾ ਕੀਤੀ ਹੈ, ਇਹਨੂੰ ਛੰਦਾਂ ਵਿੱਚ ਸ਼ਿੰਗਾਰਿਆ ਗਿਆ ਹੈ। 11 ਛੰਦ ਨੇ ਤੇ ਕਈ ਵਿੱਚ ਦੋਹਰੇ ਦੋਹਰੇ, ਮਹਾਰਾਜ ਨੇ ਦੋਹਰੀ ਵਾਰੀ ਛੰਦ ਉਚਾਰਨ ਕੀਤੇ ਨੇ। ਇਸ ਵਾਸਤੇ ਸਾਰੀ ਬਾਣੀ 21 ਛੰਦਾਂ ਵਿੱਚ ਉਚਾਰੀ ਹੈ ਤੇ ਹੈ ਸਾਰੇ 11 ਛੰਦ। ਕਈ ਛੰਦ ਮਤਲਬ ਦੋਹਰੀ ਵਾਰੀ ਆ ਗਏ ਨਾ ਗੁਰੂ ਕੀ ਸੰਗਤ, ਤਾਂ ਉਹਨਾਂ ਦੀ ਗਿਣਤੀ 21 ਹੋ ਗਈ ਹੈ। ਤੇ ਇੱਥੇ ਇਹ ਵੀ ਜਾਣਕਾਰੀ ਦੇਣੀ ਬਹੁਤ ਹੀ ਜ਼ਰੂਰੀ ਹੈ। ਦਾਸ ਛੰਦਾਂ ਦੇ ਨਾਂ ਦੱਸ ਦੇਵੇ ਜੀ। ਆਰੰਭ ਵਿੱਚ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ, ਛਪੈ ਛੰਦ ਪਹਿਲਾ, ਦੂਜਾ ਭੁਜੰਗ ਪ੍ਰਯਾਤ ਛੰਦ, ਚਾਚਰੀ ਛੰਦ, ਰੁਆਲ ਛੰਦ, ਮਧੁਭਾਰ ਛੰਦ, ਚਰਪਟ ਛੰਦ, ਰਸਾਵਲ ਛੰਦ, ਭਗਵਤੀ ਛੰਦ, ਹਰ ਬੋਲ ਮਨਾ ਛੰਦ, ਏਕ ਅੱਖਰੀ ਛੰਦ, ਤੇਰਾ ਜੋਰ ਚਾਚਰੀ ਛੰਦ। ਇਹਨਾਂ ਦੀ ਗਿਣਤੀ ਗੁਰੂ ਕੀ ਸੰਗਤ 11 ਹੈ ਤੇ ਇਹ ਹੈ ਉੱਦਾਂ ਸਾਰੇ 21, ਕਿਉਂਕਿ ਕਈ ਦੋ ਵਾਰੀ ਮਹਾਰਾਜ ਜੀ ਨੇ, ਜੈਸੀ ਚਾਚਰੀ ਛੰਦ, ਮਧੁਭਾਰ ਛੰਦ, ਇਹ ਮਹਾਰਾਜ ਜੀ ਨੇ ਕਈ ਜਗ੍ਹਾ ਦੋ ਵਾਰੀ ਕਿਰਪਾ ਕੀਤੀ ਹੈ। 11 ਛੰਦਾਂ ਨਾਲ ਸ਼ਿੰਗਾਰੀ ਹੋਈ ਹੈ ਗੁਰੂ ਕੀ ਸੰਗਤ। 21 ਇਹਨਾਂ ਦੀ ਪੂਰੀ ਗਿਣਤੀ ਹੈ। 199 ਸ਼ਲੋਕ ਹਨ ਸ੍ਰੀ ਜਾਪ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਜੀ। ਆਓ ਗੁਰੂ ਕੀਆਂ ਸੰਗਤਾਂ, ਸਾਰਿਆਂ ਨੇ ਵੱਧ ਚੜ੍ਹ ਕੇ ਦਾਸ ਨੇ ਉਚਾਰਨ ਕਰਨਾ ਹੈ।
ਫੌਂਦੀ ਸਿੰਘ ਸਭਾ ਗੁਰੂ ਘਰ ਦੇ ਬੱਚੇ ਜੋ ਸੰਥਿਆ ਲੈਂਦੇ ਨੇ, ਉਹਨਾਂ ਨੇ ਸਰਵਣ ਕਰਕੇ ਸੰਥਿਆ ਨੂੰ ਗ੍ਰਹਿਣ ਕਰਨਾ ਹੈ। ਹੋਰ ਵੀ ਗੁਰੂ ਕੀ ਸੰਗਤ ਜਿੱਥੇ ਜਿੱਥੇ ਦਾਸ ਦੀ ਆਵਾਜ਼ ਨੇ ਪਹੁੰਚਣਾ ਹੈ ਤੇ ਉਹ ਸਾਰੇ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰਾਂਗੇ ਜੀ। ਤੇ ਬਾਕੀ ਅੱਗੇ ਵੀ ਦਾਸ ਬੇਨਤੀ ਕਰਦਾ ਹੈ, ਹੁਣ ਫਿਰ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਹੈ, ਗੁਰੂ ਕੀ ਸੰਗਤ, ਇਹ ਬਾਣੀ ਅਗਾਧ ਬੋਧ ਹੈ, ਅਪਰੰਪਾਰ ਹੈ, ਪਰਮੇਸ਼ਰ ਸਰੂਪ ਹੈ। ਜੈਸੇ ਜੈਸੇ ਕਿਰਪਾ ਸਤਿਗੁਰਾਂ ਦੀ ਹੋਈ ਹੈ, ਵੈਸੇ ਵੈਸੇ ਗੁਰੂ ਕੀ ਸੰਗਤ, ਪਾਠੀ ਸਿੰਘ ਸਾਹਿਬਾਨ, ਪ੍ਰਚਾਰਕ ਸਿੰਘ ਸਾਹਿਬਾਨ, ਕਥਾਵਾਚਕ ਵੀਰ ਤੈਸੇ ਤੈਸੇ ਉਚਾਰਨ ਕਰਦੇ ਨੇ, ਜਿੱਦਾਂ ਜਿੱਦਾਂ ਦੀ ਸਾਹਿਬਾਂ ਦੀ ਕਿਰਪਾ ਹੋਵੇ ਜਾਂ ਸੰਪਰਦਾਵਾਂ ਵਿੱਚੋਂ, ਟਕਸਾਲਾਂ ਵਿੱਚੋਂ ਜਿੱਦਾਂ ਦੀ ਵਿੱਦਿਆ ਪ੍ਰਾਪਤ ਕੀਤੀ ਹੋਵੇ। ਤੇ ਸੁਭਾਵਿਕ ਨਾਨਾ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ। ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ ਜੀ। ਇਹ ਜਾਣਕਾਰੀ ਹੈ ਜਾਪ ਸਾਹਿਬ ਜੀ ਦੀ। ਤੇ ਅੱਗੋਂ ਹੁਣ ਆਪਾਂ ਜਾਪ ਸਾਹਿਬ ਪਹਿਲੇ ਜਿਹੜੇ ਕਈ ਦੋ ਜਾਂ ਚਾਰ ਛੰਦ ਉਚਾਰਨ ਕਰਾਂਗੇ ਜੀ, ਤੇ ਉਹ ਵੀ ਆਪ ਜੀ ਨੇ ਸਰਵਣ ਕਰਨੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।